ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਦੱਸ ਦੇਵਾਂ ਕਿ ਮਾਲਵੇ ਦਾ ਪ੍ਰਸਿੱਧ ਮੇਲਾ ਛਪਾਰ ਸ਼ੁਰੂ ਹੋ ਚੁੱਕਿਆ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬੀ ਹੁੰਮ ਹੁਮਾ ਕੇ ਹਰ ਸਾਲ ਮੇਲੇ ਦੀ ਸ਼ਾਨ ਬਣਦੇ ਹਨ ਤੇ ਮੇਲਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਪ੍ਰਸਿੱਧ ਮੇਲਾ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਘੁੱਗ ਵਸਦੇ ਪੰਜਾਬ ਦੀਆਂ ਮਾਣ ਮੱਤੀਆਂ ਪੇਸ਼ਕਾਰੀਆਂ ਹੁੰਦੀਆਂ ਨੇ ਤੇ ਰੌਣਕਾਂ ਲੱਗਦੀਆਂ ਨੇ। ਪ੍ਰਸਿੱਧ ਗੁੱਗਾ ਮਾੜੀ ਤੇ ਜਿੱਥੇ ਬਹੁਤ ਸਾਰੇ ਲੋਕ ਰੋਜ਼ਾਨਾ ਨਤਮਸਤਕ ਹੁੰਦੇ ਹਨ, ਉੱਥੇ ਹੀ ਬੜੇ ਚਾਅ ਤੇ ਜਾਹੋ ਜਲਾਲ ਦੇ ਨਾਲ ਮੇਲੇ ਦਾ ਹਿੱਸਾ ਬਣਦੇ ਹਨ। ਤੁਸੀਂ ਸਾਰੇ ਇਹ ਮੇਲੇ ਦਾ ਆਨੰਦ ਜ਼ਰੂਰ ਮਾਣੋ। ਲਗਾਤਾਰ ਕਈ ਦਿਨ ਚੱਲਣ ਵਾਲੇ ਮੇਲਾ ਛਪਾਰ ਦੇ ਵਿੱਚ ਇਸ ਵਾਰ ਜੇਕਰ ਤੁਸੀਂ ਆ ਨਹੀਂ ਸਕਦੇ, ਤੁਹਾਡੀ ਕੋਈ ਮਜਬੂਰੀ ਹੈ, ਤਾਂ ਇਸ ਵੀਡੀਓ ਦੇ ਰਾਹੀਂ ਮੇਲੇ ਦੀਆਂ ਵੱਖੋ ਵੱਖਰੀਆਂ ਪੇਸ਼ਕਾਰੀਆਂ, ਮੇਲੇ ਦਾ ਵੱਖੋ ਵੱਖਰਾ ਦ੍ਰਿਸ਼ ਤੁਹਾਡੇ ਲਈ ਲੈ ਕੇ ਆਏ ਹਾਂ। ਉਮੀਦ ਹੈ ਤੁਸੀਂ ਇਸ ਨੂੰ ਪਸੰਦ ਕਰੋਗੇ, ਆਪ ਦੇਖੋਗੇ ਤੇ ਦੂਸਰਿਆਂ ਨੂੰ ਦਿਖਾਓਗੇ ਤੇ ਤੁਹਾਨੂੰ ਇੰਜ ਲੱਗੇਗਾ ਕਿ ਚੱਲਦੀ ਵੀਡੀਓ ਦੇ ਨਾਲ ਦੇ ਨਾਲ ਜਿਵੇਂ ਤੁਸੀਂ ਖੁਦ ਮੇਲੇ ਦੇ ਵਿੱਚ ਘੁੰਮ ਰਹੇ ਹੋਵੋ। ਧੰਨਵਾਦ।